ਅਸੀਂ ਜਦੋਂ ਵੱਖ-ਵੱਖ ਧਰਮਾਂ ਦੀ ਗੱਲ ਕਰਦੇ ਹਾਂ, ਸਮਾਜ ਦੇ ਅੰਦਰ ਬਹੁਤ ਸਾਰੇ ਰਿਸ਼ਤੇ ਹਨ। ਹਰੇਕ ਧਰਮ ਨੇ ਉਸ ਰਿਸ਼ਤੇ ਨੂੰ ਮਾਨਤਾ ਦਿੱਤੀ ਹੈ ਔਰ ਉਹ ਰਿਸ਼ਤਾ ਹੈ ਪਤੀ ਪਤਨੀ ਦਾ। ਜਦੋਂ ਵਿਆਹ ਹੋ ਜਾਂਦਾ ਹੈ, ਮੈਰਿਜ ਹੁੰਦੀ ਹੈ, ਤੇ ਸਿੱਖ ਧਰਮ ਦੇ ਵਿੱਚ ਸ਼ਬਦ ਵਰਤਿਆ ਜਾਂਦਾ ਹੈ ਆਨੰਦ ਕਾਰਜ। ਔਰ ਮੈਂ ਇੱਥੇ ਅੱਜ ਜੋ ਸਮਾਜ ਦੇ ਹਾਲਾਤ ਸਾਡੇ ਸਾਹਮਣੇ ਬਣੇ ਨੇ, ਉਸ ਸੰਬੰਧੀ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ। ਵੇਖੋ, ਪੁਰਾਣਾ ਸਮਾਂ ਹੋਇਆ ਕਰਦਾ ਸੀ ਤੇ ਆਮ ਤੌਰ ਉੱਤੇ ਇਹ ਗੱਲ ਕਹੀ ਜਾਂਦੀ ਸੀ, "ਧੀਏ, ਤੇਰੀ ਡੋਲੀ ਪੇਕੇ ਘਰ ਵਿੱਚੋਂ ਚੱਲੀ ਹੈ ਤੇ ਹੁਣ ਤੇਰੇ ਸਹੁਰੇ ਘਰ ਵਿੱਚੋਂ ਤੇਰੀ ਅਰਥੀ ਹੀ ਉੱਠੇ।" ਕਹਿਣ ਤੋਂ ਭਾਵ ਸੀ ਵੀ ਤੂੰ ਹੁਣ ਸਹੁਰੇ ਘਰ ਦੀ ਹੋ ਗਈ ਹੈ, ਉਸ ਰਿਸ਼ਤੇ ਨੂੰ, ਜਿਹੜਾ ਪਤਨੀ ਦਾ ਰਿਸ਼ਤਾ ਬਣਿਆ ਹੈ, ਤੂੰ ਜੀ ਜਾਨ ਦੇ ਨਾਲ ਨਿਭਾਉਣਾ ਹੈ। ਉਸ ਤਰ੍ਹਾਂ ਤੇਰੇ ਪੇਕੇ ਜਿਹੜੇ ਹਨ, ਤੇਰਾ ਪੇਕਿਆਂ ਦਾ ਘਰ, ਤੇਰੇ ਮਾਂ-ਬਾਪ ਦਾ ਘਰ, ਤੇਰੇ ਲਈ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹਨ। ਪਰ ਜੇ ਤੂੰ ਆਖੇਂ ਵੀ ਮੈਂ ਥੋੜ੍ਹੇ ਦਿਨਾਂ ਬਾਅਦ ਹੀ ਗੁੱਸੇ ਗਿਲੇ ਹੋ ਕੇ ਵਾਪਸ ਆ ਜਾਵਾਂ, ਧੀਏ, ਇਹੋ ਜਿਹੇ ਕੰਮ ਨਹੀਂ ਕਰਨੇ। ਪਰ ਮੈਂ ਹੈਰਾਨ ਹੁੰਨਾ ਇਸ ਗੱਲ ਦੇ ਉੱਤੇ, ਅੱਜ ਸਮਾਜ ਦੇ ਅੰਦਰ ਇੱਕ ਵਿਚਾਰ ਜਿਹੜੀ ਹੈ, ਪਿੱਛੇ ਜਿਹੇ ਜੀ ਇੱਕ ਪੋਸਟ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਤੇ। ਇੰਗਲੈਂਡ ਦੀ ਇੱਕ ਲੜਕੀ ਹੈ 15 ਸਾਲ ਦੀ, ਜਿਹਦਾ ਨਾਮ ਡੈਨੀ ਬਾਰਨਸ ਆਇਆ ਹੈ। ਉਹਨੂੰ ਜਿੱਦਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਪ੍ਰੋਜੈਕਟ ਮਿਲਦੇ ਨੇ, ਉਸੇ ਤਰੀਕੇ ਦੇ ਨਾਲ ਉਸ ਬੱਚੀ ਨੂੰ ਇੱਕ ਪ੍ਰੋਜੈਕਟ ਮਿਲਿਆ ਸਕੂਲ ਦੇ ਵੱਲੋਂ, ਔਰ ਪਰ ਉਹਨੇ ਇੱਕ ਅਜਿਹੀ ਚੀਜ਼ ਕੀਤੀ ਹੈ, ਅਜਿਹੀ ਚੀਜ਼ ਕੀਤੀ ਹੈ ਜਿਸ ਨੇ ਸਾਰੀ ਦੁਨੀਆ ਨੂੰ ਕੁਝ ਸੋਚਣ ਵਾਸਤੇ ਮਜਬੂਰ ਕਰ ਦਿੱਤਾ। ਉਹਨੇ ਜਿਹੜਾ ਪ੍ਰੋਜੈਕਟ ਤਿਆਰ ਕੀਤਾ, ਉਹਦੇ 'ਚ ਕੁਝ ਵੱਖਰਾ ਕਰ ਦਿਖਾਇਆ ਹੈ। ਹੁਣ ਉਸ ਬੱਚੀ ਨੇ ਕੀ ਕੀਤਾ? ਉਸ ਬੱਚੀ ਨੇ 1500 ਦੇ ਕਰੀਬ ਤਲਾਕ ਦੇ ਜਿਹੜੇ ਕਾਗਜ਼ ਨੇ, 1500 ਦੇ ਕਰੀਬ ਤਲਾਕ ਦੇ ਜਿਹੜੇ ਪੇਪਰ ਸਨ ਨਾ ਜੀ, ਉਹਨਾਂ ਪੇਪਰਾਂ ਦੇ ਨਾਲ ਇੱਕ ਜੋੜਾ ਤਿਆਰ ਕਰ ਦਿੱਤਾ। ਕਾਗਜ਼ਾਂ ਨੂੰ ਮੋੜ-ਮੋੜ ਕੇ, ਤਾਰਾਂ ਨਾਲ ਜੋੜ-ਜੋੜ ਕੇ ਉਹਨੇ ਇੱਕ ਐਸਾ ਗਾਊਨ ਬਣਾਇਆ ਜੋ ਕਿ ਵੇਖਣ ਨੂੰ ਤੇ ਬੜਾ ਖੂਬਸੂਰਤ ਲੱਗਦਾ ਸੀ, ਵੇਖਣ ਵਾਸਤੇ ਤੇ ਬੜਾ ਖੂਬਸੂਰਤ ਲੱਗਦਾ ਸੀ, ਪਰ ਜਿਉਂ-ਜਿਉਂ ਉਹਦੇ ਲਾਗੇ ਜਾਂਦੇ ਸੀ ਤੇ ਉਹਦੇ ਵਿੱਚ ਛੁਪਿਆ ਹੋਇਆ ਤਾਂ ਹੀ ਦਿਖਦਾ ਸੀ ਵੀ ਕਿਹੜੇ-ਕਿਹੜੇ ਸਰੀਰ ਨੇ ਇਹ ਜਿਹੜੇ ਤਲਾਕ ਦਿੱਤੇ ਨੇ, ਡਿਵੋਰਸ ਕਿੰਨਾ ਕਿੰਨਾ ਦੇ ਹੋਏ ਹਨ। ਤੇ ਮੈਂ ਬੇਨਤੀ ਕਰਾਂ, ਕਿਸੇ ਵੇਲੇ ਕੀ ਹੁੰਦਾ ਜੀ, ਸਿਆਣੇ ਬਜ਼ੁਰਗ ਕਿਹਾ ਕਰਦੇ ਸਨ ਵੀ ਵਿਆਹ ਗੁੱਡੀਆਂ ਪਟੋਲਿਆਂ ਦੀ ਖੇਡ ਨਹੀਂ ਹੈ ਕੋਈ, ਵਿਆਹ ਗੁੱਡੀਆਂ ਪਟੋਲਿਆਂ ਦੀ ਖੇਡ ਨਹੀਂ। ਪਰ ਅੱਜ ਦਾ ਸਮਾਂ ਇਉਂ ਪ੍ਰਤੀਤ ਹੁੰਦਾ ਹੈ ਕਿ ਕਈਆਂ ਨੇ ਵਾਕਈ ਵਿਆਹ ਨੂੰ ਗੁੱਡੀਆਂ ਪਟੋਲੇ ਦੀ ਖੇਡ ਬਣਾ ਲਿਆ ਹੈ। ਇਹ ਰਿਸ਼ਤਾ ਪਾਕ ਪਵਿੱਤਰ ਜਿਹੜਾ ਸੀ, ਜਿਹੜਾ ਤੋੜ ਤੱਕ ਨਿਭਣਾ ਸੀ, ਪਰ ਇਹ ਰਿਸ਼ਤਾ ਅੱਜ ਛੋਟੀਆਂ-ਛੋਟੀਆਂ ਕੋਈ ਸਾਡੀਆਂ ਸੋਚਾਂ ਸੰਕੀਰਨ ਹੋਈਆਂ, ਸਾਡੇ ਅੰਦਰ ਦੀ ਈਗੋ ਕਹਿ ਲਓ, ਸਾਡੀ ਆਪਸੀ ਵਿਚਾਰਧਾਰਾ ਦੀ ਮਿਲਾਪ ਦੀ ਖੇਡ ਕਹਿ ਲਓ, ਸਾਡੇ ਵਿਚਾਰ ਨਹੀਂ ਰਲਦੇ ਔਰ ਕਈ ਤਰ੍ਹਾਂ ਦੇ ਕਾਰਨ ਜਿਹੜੇ ਬਣਦੇ ਹਨ। ਤੇ ਮੈਂ ਅਕਸਰ ਹੀ ਨਾ ਇੱਕ ਬੇਨਤੀ ਕਰਦਾ ਹੁੰਦਾ, ਪਰਿਵਾਰਾਂ ਨੂੰ ਬੇਨਤੀ ਕਰੀਦੀ ਹੈ, ਜਦੋਂ ਆਨੰਦ ਕਾਰਜਾਂ ਦੇ ਉੱਤੇ ਵੀ ਕੁਝ ਵਿਚਾਰ ਬੱਚੇ ਬੱਚੀ ਨੂੰ ਦੇਈਦੇ ਹਨ, ਉਦੋਂ ਵੀ ਇਹ ਗੱਲ ਕਹੀਦੀ ਹੈ ਕਿ ਅਸੀਂ ਨਾ ਜਦੋਂ ਰਿਸ਼ਤਾ ਕਰਨਾ ਹੁੰਦਾ, ਬਾਹਰ ਮੁਖੀ ਤੌਰ ਦੇ ਉੱਤੇ ਬੜਾ ਕੁਝ ਮੈਚ ਕਰਦੇ ਹਾਂ, ਬੱਚਿਆਂ ਦੀ ਪੜ੍ਹਾਈ ਮੈਚ ਕਰਦੇ ਹਾਂ, ਬੱਚਿਆਂ ਦਾ ਕੱਦ ਕਾਠ ਰੰਗ ਰੂਪ ਜਿਹੜਾ ਮੈਚ ਕਰਦੇ ਹਾਂ। ਫਿਰ ਅਸੀਂ ਜਿਹੜਾ ਸੋਸ਼ਲ ਸਟੇਟਸ ਆ ਪਰਿਵਾਰਾਂ ਦਾ, ਉਹ ਵੇਖਦੇ ਹਾਂ ਵੀ ਦੋਵਾਂ ਦਾ ਇਕੁਅਲ ਆ, ਦੋਵੇਂ ਬਰਾਬਰ ਦੇ ਹਨ। ਵੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਬੜੀਆਂ ਮੈਚ ਕੀਤੀਆਂ ਜਾਂਦੀਆਂ ਨੇ। ਪਰ ਜਿਹੜੀ ਚੀਜ਼ ਮੈਚ ਕਰਨ ਵਾਲੀ ਸੀ ਨਾ ਜੀ, ਜਿਹੜੀ ਚੀਜ਼ ਮੈਚ ਕਰਨ ਵਾਲੀ ਸੀ ਵੀ ਦੋਵਾਂ ਦੀ ਵਿਚਾਰ ਵੀ ਇੱਕ ਹੈ ਕਿ ਨਹੀਂ, ਦੋਵਾਂ ਦੀ ਵਿਚਾਰ ਵੀ ਮਿਲਦੀ ਹੈ ਕਿ ਨਹੀਂ, ਇਹਨਾਂ ਦੋਵਾਂ ਦੀ ਵਿਚਾਰਧਾਰਾ ਵਖਰੇਵਾਂ ਤੇ ਨਹੀਂ। ਕਿਉਂਕਿ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਵੀ, ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਇੱਕ ਪਿਆਰ ਦਿੱਤਾ ਹੈ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਉੱਤੇ, ਸਾਨੂੰ ਪਿਆਰ ਦਿੱਤਾ ਹੈ। ਮਹਾਰਾਜ ਆਖਣ ਲੱਗੇ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਸਤਿਗੁਰ ਆਖਣ ਲੱਗੇ ਵੀ ਜਿਹਨੂੰ ਆਪਾਂ ਨਾ ਅੱਜ ਦੇ ਸ਼ਬਦਾਂ ਦੇ ਵਿੱਚ ਨੌਜਵਾਨ ਬੱਚਿਆਂ ਨੂੰ ਸਮਝ ਆ ਜਾਵੇਗੀ, ਆਈਡਲ ਕਪਲ। ਆਈਡਲ ਕਪਲ ਜਿਹੜਾ ਹੈ, ਆਈਡਲ ਕਪਲ ਹੈ ਜਿਹੜਾ ਇੱਕ ਦੂਜੇ ਨੂੰ ਸਮਝਦਾ ਹੈ। ਏਕ ਜੋਤ, ਏਕ ਜੋਤ ਤੋਂ ਭਾਵ ਸੀ ਵੀ ਇੱਕ ਵਿਚਾਰ ਜਿਹੜੀ ਹੈ, ਵਿਚਾਰ ਇੱਕ ਹੋ ਜਾਂਦੀ, ਇੱਕ ਵਿਚਾਰ ਹੋ ਜਾਂਦੀ, ਇੱਕ ਵਿਚਾਰ ਦੀ ਖੇਡ ਆ। ਤੇ ਇੱਕ ਵਿਚਾਰ ਹੋ ਜਾਵੇ, ਫਿਰ ਤੁਹਾਡੇ ਜੀਵਨ ਦੇ ਅੰਦਰ ਗ੍ਰਹਿਸਤੀ ਜੀਵਨ ਵਿੱਚ ਸੁੱਖ ਦੀ ਖੇਡ ਬਣਦੀ ਹੈ। ਤੇ ਜਦੋਂ ਵਿਚਾਰਾਂ ਦਾ ਵਖਰੇਵਾਂ ਬਣ ਜਾਵੇ, ਉੱਥੇ ਫਿਰ ਕਲ੍ਹਾ ਕਲੇਸ਼ ਬਣਦੀ ਹੈ, ਉੱਥੇ ਫਿਰ ਸਾਡੇ ਸਾਹਮਣੇ ਡਿਵੋਰਸ ਹੁੰਦੇ ਹਨ, ਡਿਵੋਰਸ ਹੁੰਦੇ ਨੇ। ਤੇ ਬੇਨਤੀ ਇਹ ਵੀ ਹੈ ਵੀ ਜਿੱਥੇ ਆਪਾਂ ਹੋਰ ਬੜਾ ਕੁਝ ਮੈਚ ਕਰਦੇ ਹਾਂ, ਉੱਥੇ ਵਿਚਾਰਾਂ ਦੀ ਵੀ ਜਿਹੜੀ ਆ ਗੱਲ ਉਹ ਰੱਖਿਆ ਕਰੋ। ਸਾਹਮਣੇ ਪਿਆਰ ਮਨ 'ਚ ਆ ਜਾਵੇਗਾ, ਮਾਲਕ ਦੀ ਇਹ ਬਖਸ਼ਿਸ਼ ਮਿਲ ਜਾਵੇਗੀ, ਇਹ ਸੱਚੇ ਸਤਿਗੁਰ ਸਾਡੇ ਤੇ ਕਿਰਪਾ ਕਰ ਦੇਣਗੇ। ਪਿਆਰ ਦਾ ਵਖਰੇਵਾਂ ਹੈ, ਮਾਲਕ ਦੀ ਇਹ ਰਹਿਮਤ ਹੈ, ਮਾਲਕ ਦੀ ਇਹ ਅਸੀਸ ਹੈ। ਤੇ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਿਹੜਾ ਤਰਸ ਸਾਡੇ ਉੱਤੇ ਕੀਤਾ ਹੈ, ਉਹ ਤਰਸ ਕਿ ਸੱਚੇ ਸਤਿਗੁਰੂ ਵੇਖੋ, ਜਿੱਥੋਂ ਹੁਣ ਜੇ ਆਪਾਂ ਸਿੱਖ ਧਰਮ ਦੀ ਗੱਲ ਕਰ ਲਈਏ ਤੇ ਆਨੰਦ ਕਾਰਜ ਹੁੰਦੇ ਨੇ ਨਾ ਜੀ, ਅਕਸਰ ਬੇਨਤੀ ਕਰੀਦੀ ਹੈ ਵੀ ਜਿਸ ਜਗ੍ਹਾ ਤੇ ਆਨੰਦ ਕਾਰਜ ਹੋਏ ਨੇ, ਜਿਸ ਬਾਪੂ ਜੀ ਦੀ ਗੋਦ ਵਿੱਚ ਆਨੰਦ ਕਾਰਜ ਹੋਏ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੋਏ ਨੇ, ਗੁਰੂ ਰਾਮਦਾਸ ਪਿਤਾ ਜੀ ਮਹਾਰਾਜ ਦੀਆਂ ਉਹ ਲਾਵਾਂ ਪੜ੍ਹੀਆਂ ਗਈਆਂ ਨੇ, ਤੇ ਜਿੱਥੋਂ ਤੁਸੀਂ ਆਪਣੇ ਗ੍ਰਹਿਸਤੀ ਜੀਵਨ ਦੀ ਸ਼ੁਰੂਆਤ ਕੀਤੀ ਹੈ, ਇਹ ਬੜੀ ਵੱਡੀ ਕਿਰਪਾ ਕੀਤੀ ਜੀ ਗੁਰੂ ਨਾਨਕ ਸਾਹਿਬ ਨੇ ਸਾਡੇ ਉੱਤੇ। ਗ੍ਰਹਿਸਤੀ ਮਾਰਗ ਜਿਹੜਾ ਹੈ ਸਾਨੂੰ ਦਿੱਤਾ ਹੈ ਕਿ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਕਿਰਤ ਤੇ ਕੀਰਤੀ ਦਾ ਸੁਮੇਲ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਰਾ ਦਿੱਤਾ। ਸਤਿਗੁਰ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਜਾਂ ਕਿਰਤ ਕਰ ਲਓ ਜਾਂ ਕੀਰਤੀ ਕਰ ਲਓ, ਜਾਂ ਸੰਸਾਰੀ ਬਣ ਜਾਓ ਜਾਂ ਨਿਰੰਕਾਰੀ ਬਣ ਜਾਓ। ਮੇਰੇ ਪਾਤਸ਼ਾਹ ਆਖਣ ਲੱਗੇ, ਮੇਰਾ ਸਿੱਖ ਸੰਸਾਰੀ ਵੀ ਹੈ, ਮੇਰਾ ਸਿੱਖ ਨਿਰੰਕਾਰੀ ਵੀ ਹੈ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਨਿਰੰਕਾਰ ਦੇ ਨਾਲ ਜੁੜੇਗਾ। ਤੇ ਜੁੜੇਗਾ ਵੀ ਕਿਵੇਂ? ਗੁਰਬਾਣੀ ਦੇ ਵਿੱਚੋਂ ਇੱਕ ਉਦਾਹਰਨ ਤੁਹਾਡੇ ਨਾਲ ਸਾਂਝੀ ਕਰ ਜਾਵਾਂ। ਜੈਸੇ ਜਲ ਮੈਂ ਕਮਲ ਨਿਰਾਲ ਮੁਰਗਾਈ ਨਹਿ ਛਾਣੈ, ਪਾਤਸ਼ਾਹ ਜੀ ਕਹਿੰਦੇ, ਜਿਵੇਂ ਮੁਰਗਾਬੀ ਜਲ ਦੇ ਵਿੱਚ ਰਹਿੰਦੀ ਹੈ ਅਤੇ ਫਿਰ ਵੀ ਉਹਦੇ ਪਰ ਅਭਿੱਜ ਰਹਿੰਦੇ ਨੇ ਪਾਣੀ ਤੋਂ, ਇਸੇ ਤਰੀਕੇ ਨਾਲ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵਿਕਾਰਾਂ ਤੋਂ, ਮੋਹ ਮਾਇਆ ਤੋਂ ਉੱਪਰ ਉੱਠ ਕੇ ਜੀਵਨ ਬਤੀਤ ਕਰਨਾ। ਤੇ ਇਹ ਜੀਵਨ ਬਤੀਤ ਹੋਵੇਗਾ ਕਿਵੇਂ? ਜਦੋਂ ਅਸੀਂ ਸ਼ਬਦ ਤੇ ਸੁਰਤੀ ਦਾ ਸਾਡਾ ਮੇਲ ਬਣੇਗਾ, ਮਾਲਕ ਦੀ ਉਹ ਰਹਿਮਤ ਪ੍ਰਾਪਤ ਹੋਵੇਗੀ, ਮਾਲਕ ਦੀ ਰਹਿਮਤ। ਤੇ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਸੀ, ਜਿਹੜੀ ਉਹ ਬੱਚੀ ਇੰਗਲੈਂਡ ਦੀ 15 ਸਾਲਾਂ ਦੀ ਬੱਚੀ ਡੈਮੀ ਬਾਰਨਸ, ਜਿਹਨੇ ਸਕੂਲ ਦਾ ਇੱਕ ਪ੍ਰੋਜੈਕਟ ਕੀਤਾ, ਜਿਹੜਾ ਸਕੂਲ ਦਾ ਪ੍ਰੋਜੈਕਟ ਸੀ 1500 ਤਲਾਕ, 1500 ਦੇ ਕਰੀਬ ਤਲਾਕ ਵਾਲੇ ਜਿਹੜੇ ਪੇਪਰ ਸਨ ਨਾ ਕਾਗਜ਼ਾਂ ਦਾ, ਉਹਨੇ ਤਾਰਾਂ ਦੇ ਨਾਲ ਕਾਗਜ਼ਾਂ ਜੋੜ ਕੇ ਬੜੇ ਸੋਹਣੇ ਸ਼ੇਪ ਦੇ ਅੰਦਰ ਇੱਕ ਗਾਊਨ ਤਿਆਰ ਕਰ ਲਿਆ। ਵੇਖਣ ਨੂੰ ਬੜਾ ਖੂਬਸੂਰਤ ਹੈ, ਪਰ ਜਿਉਂ-ਜਿਉਂ ਲੋਕ ਦੇਖਦੇ ਨੇ ਤੇ ਡਿਵੋਰਸ ਜਿਹੜੇ ਨੇ ਉਹਨਾਂ ਦੇ ਪੇਪਰ ਹਨ, ਜਿਨ੍ਹਾਂ ਦੇ ਇੰਨੇ ਡਿਵੋਰਸ ਹੋਏ ਨੇ ਲੋਕਾਂ ਦੇ, ਇਹ ਉਹਨਾਂ ਦੇ ਪੇਪਰ ਹਨ। ਤੇ ਵੇਖੋ, ਇਹ ਅਸੀਂ ਨਾ ਵਿਆਹ ਨੂੰ ਵੀ ਇੱਕ ਤਿਉਹਾਰ ਹੀ ਬਣਾ ਲਿਆ, ਵਿਆਹ ਨੂੰ ਵੀ ਤਿਉਹਾਰ ਬਣਾ ਲਿਆ। ਤੇ ਉਹ ਬੱਚੀ, ਉਹਦੇ ਮਨ ਦੀ ਭਾਵਨਾ, ਉਹਦੀ ਸੋਚ ਸੀ, ਕਹਿੰਦੀ ਮੈਂ ਇਹ ਗੱਲ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੀ ਸੀ ਕਿ ਭਾਈ ਵਿਆਹ ਸਿਰਫ ਇੱਕ ਦਿਨ ਦੀ ਗੱਲ ਨਹੀਂ, ਇਹ ਤੇ ਜ਼ਿੰਦਗੀ ਦਾ ਰਿਸ਼ਤਾ ਹੈ, ਪੂਰੀ ਜ਼ਿੰਦਗੀ ਦਾ ਸਾਥ ਹੈ। ਤੇ ਉਹਦੀ ਜਿਹੜੀ ਇਹ ਡਰੈਸ ਸੀ ਨਾ ਜੀ, ਇੰਟਰਨੈਟ ਦੇ ਉੱਤੇ ਬੜੀ ਵਾਇਰਲ ਹੋ ਗਈ। ਕਿਉਂ? ਕਿਉਂਕਿ ਇਸ ਦੇ ਅੰਦਰ ਹਰ ਟੁੱਟੇ ਹੋਏ ਰਿਸ਼ਤੇ ਦੀ ਖਾਮੋਸ਼ੀ ਸੀ। ਤੇ ਸ਼ਾਇਦ ਇਹੀ ਕਾਰਨ ਸੀ ਕਿ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਕੀ ਕੀਤਾ ਜੀ, ਉਹ ਠਹਿਰ ਕੇ ਉਹਦੀ ਪੋਸਟ ਨੂੰ ਪੜ੍ਹਨ ਵਾਸਤੇ ਮਜਬੂਰ ਕਰ ਦਿੱਤਾ। ਤੇ ਅੱਜ ਅਸੀਂ ਵੀ ਉਸ ਪੋਸਟ ਨੂੰ ਆਧਾਰ ਬਣਾ ਕੇ ਆਪਾਂ ਵੀ ਕੁਝ ਵਿਚਾਰਾਂ ਜਿਹੜੀਆਂ ਹਨ ਰਿਸ਼ਤਿਆਂ ਦੀ ਬੁਨਿਆਦ ਦੀਆਂ, ਰਿਸ਼ਤੇ ਕਿਵੇਂ ਤੋੜ ਨਿਭ ਸਕਦੇ ਹਨ, ਪਤੀ ਪਤਨੀ ਰਿਸ਼ਤੇ ਬੜੇ ਅਹਿਮੀਅਤ ਹਨ, ਉਹਨਾਂ ਨੂੰ ਆਪਾਂ ਅੱਜ ਸ਼ੇਅਰ ਕਰ ਰਹੇ ਹਾਂ, ਅੱਜ ਵਿਚਾਰ ਰਹੇ ਹਾਂ ਤੇ ਆਸ ਕਰਦੇ ਹਾਂ ਤੁਹਾਨੂੰ ਇਹ ਵਿਚਾਰ ਚੰਗੀ ਲੱਗੇ, ਤੁਸਾਂ ਇਸ ਨੂੰ ਅੱਗੇ ਹੋਰ ਸ਼ੇਅਰ ਕਰਿਆ ਜੇ ਔਰ ਇਹ ਵਿਚਾਰ ਜਿਹੜੀ ਹੈ ਮਨ ਅੰਤਰ ਆਤਮੇ ਦੇ ਵਿੱਚ ਆ ਜਾਵੇਗੀ। ਤੇ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ, ਕਿਸੇ ਵੇਲੇ ਨਾ ਜੀ ਕੋਈ ਕਲਾ, ਕਿਸੇ ਵੇਲੇ ਕੋਈ ਤਸਵੀਰ ਜਿਹੜੀ ਹੈ, ਕੋਈ ਕਲਾ, ਕੋਈ ਸਟੈਚੂ, ਕੋਈ ਛੋਟੀ ਜਿਹੀ ਘਟਨਾ ਹੀ ਬਿਨਾਂ ਬੋਲਿਆਂ ਵੀ ਬਹੁਤ ਵੱਡਾ ਸੁਨੇਹਾ ਦੇ ਜਾਂਦੀ ਹੈ, ਬਹੁਤ ਵੱਡਾ ਮੈਸੇਜ ਕਨਵੇ ਕਰ ਜਾਂਦੀ ਹੈ। ਜਿਵੇਂ ਉਸ ਬੱਚੀ ਦੇ ਦੁਆਰਾ ਤਿਆਰ ਕੀਤਾ ਹੋਇਆ ਜਿਹੜਾ ਗਾਊਨ ਹੈ, ਜੋ 1500 ਦੇ ਕਰੀਬ ਤਲਾਕ ਦੇ ਪੇਪਰਾਂ ਨਾਲ ਉਸਨੇ ਬਣਾਇਆ, ਇੰਗਲੈਂਡ ਦੀ ਉਹ ਬੱਚੀ, ਤੇ ਜਿਵੇਂ ਲੋਕਾਂ ਨੂੰ ਸੋਚਣ ਵਾਸਤੇ ਮਜਬੂਰ ਕੀਤਾ। ਅੱਜ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਰਿਵਾਰ ਖੁਸ਼ਹਾਲ ਜੀਵਨ ਬਸਰ ਕਰਨ, ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰਾਂ ਵਿੱਚ ਸੁੱਖ ਬਣੇ, ਸਾਡਾ ਘਰ ਵਾਕਈ ਸਵਰਗ ਦਾ ਨਮੂਨਾ ਬਣ ਜਾਵੇ, ਤੇ ਵੇਖੋ, ਇਹ ਰਿਸ਼ਤਿਆਂ ਦੀ ਦੁਨੀਆ ਹੈ, ਰਿਸ਼ਤੇ ਤੋੜ ਤੇ ਹਰ ਕੋਈ ਲੈਂਦਾ ਹੈ, ਪਰ ਨਿਭਾਉਣ ਦੀ ਜਾਚ ਸਾਨੂੰ ਆ ਜਾਵੇ ਤੇ ਰਿਸ਼ਤਿਆਂ ਨੂੰ ਨਿਭਾਉਣ ਦੇ ਵਾਸਤੇ ਕੀ ਕਰਨਾ ਪਵੇਗਾ, ਘਰ ਪਰਿਵਾਰ ਖੁਸ਼ੀ ਹੋਣ ਵਾਸਤੇ ਕੀ ਕਰਨਾ ਪਵੇਗਾ? ਜਿਹੜਾ ਵੀ ਤੁਹਾਥੋਂ ਛੋਟਾ ਹੈ, ਉਹਨੂੰ ਰੱਜ ਰੱਜ ਕੇ ਪਿਆਰ ਦਿਓ, ਜਿਹੜਾ ਤੁਹਾਥੋਂ ਵੱਡਾ ਹੈ, ਉਹਨੂੰ ਰੱਜ ਕੇ ਸਤਿਕਾਰ ਦਿਓ। ਤੇ ਪਤੀ ਪਤਨੀ ਹੋਵੇ, ਚਾਹੇ ਭਰਾ ਭਰਾ ਹੋਵੇ, ਆਪਸ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਮਝਾਂਗੇ ਤੇ ਫਿਰ ਜੀਵਨ ਦੇ ਵਿੱਚ ਆਨੰਦ ਬਣ ਜਾਵੇਗਾ, ਮਾਲਕ ਦੀ ਰਹਿਮਤ ਪ੍ਰਾਪਤ ਹੋਵੇਗੀ। ਗੁਰੂ ਕਿਰਪਾ ਕਰੇ, ਪਿਆਰ ਦੇ ਵਿੱਚ ਸਮਝ ਸਕੀਏ ਜੀ।